ਲੋਕ ਹਿੱਤ, ਲੋਕਾਂ ਦੀ ਆਵਾਜ਼।
ਪਹਿਲਾਂ ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਸਾਰੇ ਵੀਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੈ, ਧੰਨਵਾਦ ਸਾਰੇ ਵੀਰਾਂ ਦਾ।
ਹੈਲੋ ਹੈਲੋ ਹੈਲੋ
ਕਿਹੜੇ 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 ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਵੋਟ ਮੰਗੀ ਸੀ?
ਹੈਲੋ, ਤੁਹਾਨੂੰ ਵਧਾਈਆਂ ਜੀ।
ਸਾਰੇ ਵੀਰਾਂ ਦਾ ਧੰਨਵਾਦ, ਹਾਂ, ਸਾਰੇ ਕੰਮ ਕਰਨ ਵਾਸਤੇ ਕਰਾਂਗੇ।
ਸਾਰੇ ਕੰਮ ਕਰਨ ਦਾ ਸਾਰੇ
ਕੀ ਨਾਮ?
ਬਹੁਤ ਬਹੁਤ।
ਆਹ ਕੋਈ ਨਹੀਂ,
ਕੁਲਤਾਰ ਸਿੰਘ ਖੇੜਾ।
ਕਿਹੜਾ ਕਿਹੜਾ ਸਾਹਿਬ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਮੰਗੀ?
ਸਾਰੇ ਜਿਹੜੇ ਰਹਿੰਦੇ ਹੋਏ ਕੰਮ ਅਧੂਰੇ ਆ, ਉਹਨਾਂ ਨੂੰ ਦੱਸ ਗਿਆ ਹੋਇਆ। ਅਸੀਂ ਸਾਰੇ ਭੈਣ ਭਰਾਵਾਂ ਨੂੰ ਆਖਿਆ ਵੀ ਜੇ ਸਾਨੂੰ ਜਿੱਤ ਦਿਓਗੇ ਤੇ ਤੁਹਾਡਾ ਵੱਡੇ ਪੱਧਰ ਤੇ ਅਸੀਂ ਕੰਮ ਕਰਾਂਗੇ। ਉਹਨਾਂ ਨੂੰ ਸਾਡੇ ਤੇ ਮਾਣ ਸੀ, ਸਾਨੂੰ ਉਹਨਾਂ ਨੇ ਵੱਡੀ ਜਿੱਤ ਦਿੱਤੀ ਆ ਤੇ ਅਸੀਂ ਉਹਨਾਂ ਦੇ ਸਾਰੇ ਹੀ ਕੰਮਾਂ ਦੇ ਉੱਤੇ ਪੂਰੇ ਲੱਥਾਂਗੇ।
ਸਾਰੇ ਸਾਰੇ ਇੱਕ ਸੌ ਚਾਰ ਸ਼ਹਿਰੇ ਸ਼ਹਿਰ ਤੋਂ ਵੱਧ।
ਮੁਕਾਬਲੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਟਫ ਸੀਗਾ?
ਸਾਨੂੰ ਮੁਕਾਬਲਾ ਤੇ ਅਕਾਲੀ ਦਲ ਨਾਲ ਪਹਿਲਾਂ ਹੀ ਲੱਗਦਾ ਸੀ ਵੀ ਸਾਡਾ ਉਹਦਾ ਤਾਂ ਕੋਈ ਸਾਡਾ ਨਹੀਂਗਾ। ਵਿੱਚ ਜਦੋਂ ਬੀਜੇਪੀ ਆਈ ਆ, ਸਾਨੂੰ ਕਈ ਗੱਲਾਂ ਤੋਂ ਆਏ ਆਓ ਅੜਚਣਾ ਆ ਰਹੀਆਂ ਨੇ, ਪਰ ਅਸੀਂ ਉਹਦੇ ਦੇ ਵਿੱਚ ਵੀ ਪੂਰੇ ਲੱਥੇ ਆ। ਸਾਨੂੰ ਕੋਈ ਮੁਕਾਬਲੇ ਦੇ ਵਿੱਚ ਕੋਈ ਨਹੀਂ ਆਇਆ ਸਾਡੇ ਨਾਲ।
ਹੁਣ ਵਿਕਾਸ ਤੇ ਨਿਕਾਸ ਨੂੰ ਪਹਿਲ ਦਿੱਤੀ ਜਾਊ।
ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ, ਵਿਕਾਸ ਤੇ ਦਾ ਸਾਰਾ ਪਹਿਲੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਏਗਾ।
ਸੋ ਆਮ ਆਦਮੀ ਪਾਰਟੀ ਦੇ ਖਹਿਰਾ ਸਾਹਿਬ ਸਾਡੇ ਨਾਲ ਮੌਜੂਦ ਨੇ। ਖਹਿਰਾ ਸਾਹਿਬ, ਕਿੱਦਾਂ ਦਾ ਲੱਗ ਰਿਹਾ ਪੰਜੇ ਵਾਰਡਾਂ ਦੇ ਉੱਤੇ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਕਰਨਾ, ਇੱਕ ਮਿੰਨੀ ਸਰਕਾਰ ਜਿਹੜੀ ਖੇਮਕਰਨ ਦੇ ਵਿੱਚ ਬਣ ਗਈ, ਕਿੱਦਾਂ ਦਾ ਮਹਿਸੂਸ ਕਰ ਰਹੇ ਜੀ?
ਜਾਣੀ ਕਿ ਪੁੱਤ ਜੰਮੇ ਜਿੰਨੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਆਪ ਦੇ ਸ਼ਹਿਰ ਵਿੱਚ ਅਸੀਂ ਤੇਰਾਂ ਜ਼ੀਰੋ ਕਰ ਲਈ। ਅੱਠ ਪਹਿਲਾਂ ਸੀ, ਪੰਜ ਹੁਣ ਆ ਗਈਆਂ। ਸੋ ਇਸ ਵਾਰ ਤੇਰਾਂ ਜ਼ੀਰੋ ਕੀਤੀ ਔਰ ਮਿਨੀ ਸਰਕਾਰ ਬਣੀ ਹੈ। ਹੁਣ ਲੋਕਾਂ ਜਿਹੜੇ ਉਲਾਂਭੇ ਸੀ, ਨਿੱਕੇ ਨਿੱਕੇ ਵਿਕਾਸ ਨਹੀਂ ਸੀ ਹੋ ਰਹੇ ਸੀ, ਨਿੱਕਾ ਕੰਮ ਨਹੀਂ ਹੋ ਰਿਹਾ ਸੀ ਕਿਉਂਕਿ ਸਰਕਾਰ ਨਹੀਂ ਹੈਗੀ ਸੀ, ਮਿਨੀ ਸਰਕਾਰ ਹੁਣ ਬਣ ਗਈ ਹੈ। ਹੁਣ ਸਾਰੇ ਕੰਮ ਕਰਕੇ ਦਿਆਂਗੇ ਤੇ ਖੇੜਾ ਪਰਿਵਾਰ ਨੂੰ ਲੋਕਾਂ ਨੇ ਇੰਨਾ ਜ਼ਿਆਦਾ ਮਾਣ ਦਿੱਤਾ ਕਿ ਇੱਕ ਸੌ ਚਾਰ ਵੋਟਾਂ ਦੇ ਨਾਲ ਜਿੱਤੇ ਆ। ਬੜੀ ਵੱਡੀ ਲੀਡ ਹੁੰਦੀ ਇੱਕ ਸੌ ਚਾਰ ਵੋਟਾਂ, ਸਭ ਤੋਂ ਵੱਧ ਵੋਟਾਂ ਪਈਆਂ ਤੇ ਇੱਕ ਸੌ ਚਾਰ ਜਿੱਤੇ ਆ। ਬੜਾ ਵੱਡਾ ਮਾਣ ਜਿਹੜੀ ਵਾਰਡ ਨੇ ਦਿੱਤਾ। ਸੋ ਮੈਂ ਜਿੱਥੇ ਸਾਰੀ ਵਾਰਡ ਦਾ ਧੰਨਵਾਦ ਕਰਦਾ, ਉੱਥੇ ਸੁਪਰੀਮੋ ਹਾਈ ਕਮਾਂਡ ਦਾ ਵੀ ਧੰਨਵਾਦ ਕਰ ਜਿਹਨੇ ਟਿਕਟ ਦੇ ਕੇ ਨਿਵਾਜਿਆ ਸੀ ਔਰ ਅੱਜ ਜਿਹੜਾ ਮਾਣ ਹੈ ਉਹ ਸਰਕਾਰ ਨੂੰ ਦਿਸ ਪਈ ਵਾਕਿਆ ਜੀ ਟਿਕਟ ਲਈ ਸੀ ਤੇ ਜਿੱਤ ਕੇ ਪਾਰਟੀ ਝੋਲੀ ਵਿੱਚ ਪਾਈ ਹੈ। ਇਹ ਬਹੁਤ ਬਹੁਤ ਮੁਬਾਰਕਾਂ ਸਾਡੀ ਹਾਈ ਕਮਾਂਡ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਔਰ ਵਿਧਾਇਕ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਨੂੰ।
ਕਿੱਦਾਂ ਦਾ ਲੱਗ ਰਿਹਾ ਭਾਜੀ?
ਬੜਾ ਵਧੀਆ ਲੱਗ ਰਿਹਾ ਹੈ, ਬੜਾ ਇਹ ਖੁਸ਼ ਖੁਸ਼ੀ ਦੇ।
ਅੱਖਾਂ ਅੱਖਾਂ ਨਮ ਕਿਉਂ ਨੇ? ਕਿ ਖੁਸ਼ੀ ਦੇ ਨੇ?
ਹਾਂਜੀ,
ਟਫ ਸੀਗਾ ਕਾਫੀ ਮੁਕਾਬਲਾ।
ਮੁਕਾਬਲਾ ਬਹੁਤ ਟਫ ਸੀ। ਇੱਕ ਬੰਨੇ ਬਹੁਤ ਹੀ ਵੱਡੇ
ਆਹ ਮਿਸ਼ਰਾ ਇੱਥੇ ਚੱਲਣ।
ਹੂੰ
ਵਿਰੋਧੀ ਸਨ, ਇੱਕ ਬੰਨੇ ਅਸੀਂ ਆਮ ਪਾਰਟੀ ਦੇ ਸਾਰੇ ਵਰਕਰ ਸਾਂ,
ਤੁਹਾਨੂੰ ਤੁਹਾਨੂੰ ਤਾਂ ਤੈਨੂੰ ਵਧਾਈਆਂ ਪੁੱਤ ਤੈਨੂੰ। ਹਾਂਜੀ ਹਾਂਜੀ, ਠੀਕ ਠਾਕ ਜੀ, ਤੈਨੂੰ
ਹੂੰ
ਤੇ ਉਸ ਮੁਕਾਬਲੇ ਵਿੱਚ ਇਹ ਜਿਹੜੀ ਜਿੱਤ ਹੋਈ ਆ, ਇਹਦੇ ਵਿੱਚ ਹਰ ਇੱਕ ਹੀ ਬੰਦੇ ਨੇ ਮੇਰਾ ਸਹਿਯੋਗ ਕੀਤਾ।
ਵਧਾਈਆਂ। ਨਹੀਂ ਉਹ ਤੂੰ ਫਿਰ ਮੈਂ ਅੰਦਰ ਆ ਬਣੀ।
ਜਿਹੜੇ ਬੰਦਿਆਂ ਨੇ ਪਹਿਲੇ ਦਿਨ ਤੋਂ ਉਹਨਾਂ ਨੇ ਜਿੱਤ ਕਰਾਈ ਹੈ, ਇਹ ਉਹਨਾਂ ਦੀ ਜਿੱਤ ਹੈ, ਮੇਰੀ ਜਿੱਤ ਨਹੀਂ ਹੈਗੀ।
ਠੀਕ ਠਾਕ ਵਧੀਆ। ਆ ਰਾਜ।
ਕੱਲਾ ਤੁਹਾਡਾ ਤਿੰਨ ਨੰਬਰ ਵਾਰਡ ਨਹੀਂ, ਬਾਕੀ ਸਾਰੀਆਂ ਵਾਰਡਾਂ ਵੀ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੀ, ਕੀ ਕਹਿਣਾ ਚਾਹੋਗੇ? ਕੀ
ਹੈਂ ਸਾਰੇ ਭਰਾ ਸਾਡੇ, ਅਸੀਂ ਇੱਕ ਮੁੱਠ ਹੋ ਕੇ ਚੱਲਾਂਗੇ। ਜਿਸ ਤਰ੍ਹਾਂ ਵੀ ਸਾਡੇ ਤੇਰਾਂ ਜ਼ੀਰੋ ਨਾਲ ਹੋਈ ਆ, ਔਰ ਮੈਂ ਇਹ ਆਪਣੀ ਜਿਹੜੀ ਵਾਰਡ ਸਾਡੀ ਤਿੰਨ ਵਾਰਡ ਆ, ਸਾਰੇ ਸ਼ਹਿਰ ਚੋਂ ਇੱਕ ਨੰਬਰ ਤੇ ਜਿੱਤੀ ਆ।
ਹੁਣ ਹੂੰ
ਸੋ ਐਮ ਐਲ ਏ ਸਾਹਿਬ ਨੂੰ ਪੰਜਾਬ ਸਰਕਾਰ ਸਰਦਾਰ ਅਹ, ਭਗਵੰਤ ਸਿੰਘ ਮਾਨ ਨੂੰ, ਸੀਐਮ ਸਾਹਿਬ ਨੂੰ, ਇਹ ਚੇਅਰਮੈਨ ਸਾਹਿਬ ਨੂੰ ਸਰਦਾਰ ਬਲਜੀਤ ਸਿੰਘ ਖਹਿਰਾ ਹੋਣਾ ਨੂੰ, ਲਾਲਜੀਤ ਭੁੱਲਰ ਹੋਣਾ, ਸਾਰੇ ਭਰਾਵਾਂ ਨੂੰ ਵਧਾਈ ਹੈ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਸੀ ਔਰ ਮੈਂ ਉਸ ਟਿਕਟ ਤੇ ਖਰਾ ਉਤਰਿਆ। ਮੈਂ ਸਾਰਿਆਂ ਦੇ ਵਾਰਡ ਦੇ ਨਿਵਾਸੀਆਂ ਦਾ ਧੰਨਵਾਦੀ ਹਾਂ। ਮੇਰੇ ਲਈ ਸਾਰੇ ਹੀ ਆ, ਭਾਵੇਂ ਕਿਸੇ ਨੇ ਮੈਨੂੰ ਵੋਟ ਪਾਈ ਆ ਭਾਵੇਂ ਨਹੀਂ ਪਾਈ, ਮੈਂ ਸਾਰਿਆਂ ਨੂੰ ਹੀ ਇੱਕ ਅੱਖ ਨਾਲ ਵੇਖ ਕੇ ਕੰਮ ਕਰਾਂਗਾ। ਪਹਿਲ ਦੇ ਆਧਾਰ ਤੇ ਅਸੀਂ ਕਿਸੇ ਦਾ ਵੀ ਵਿਰੋਧ ਨਹੀਂ ਕਰਾਂਗੇ, ਇਹ ਮੇਰੀ ਖਾਹਿਸ਼ ਆ। ਉਸ ਤਰ੍ਹਾਂ ਕਰਾਂਗੇ ਵੀ ਜਿਹੜੀ ਵੀ ਸਾਡੀ ਵਾਰਡ 'ਚ ਕੋਈ ਕੰਮ ਹੋਣ ਵਾਲੇ, ਗਲੀਆਂ ਨਾਲੀਆਂ ਸਟਰੀਟ ਲਾਈਟ ਲੱਗਣ ਵਾਲੀਆਂ ਨੇ, ਅਸੀਂ ਸਭ ਕੁਝ ਲਵਾਵਾਂਗੇ।
ਸੋ ਸੋ ਇਹ ਸਨ ਖੇੜਾ ਪਰਿਵਾਰ।